ਹਾਰਜ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂਜੀ ਹਾਂਜੀ ਕਰਦੇ ਨੇ ਕੀ ਹਾਲ ਚਾਲ ਆ ਹਾਂਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜੀ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਵਾ ਲਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਆ ਜੀ ਕੀ ਕਿੱਦੋਂ ਬੋਲਦੇ ਹੋ ਸਰ ਦੱਸ ਦਿਨੇ ਆ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਔਰ ਕੀ ਦੀਆ ਐਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕ ਔਰ ਹਾਂ ਅਮਰੀਕ ਔਰ ਅਮਰੀਕ ਔਰ ਠੀਕ ਐ ਹੁਣ ਪਤਾ ਨਾ ਆਪਦੇ ਨਾਲ ਕੀ ਟਰੈਜਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾਂਦੇ ਕਿੱਥੇ ਐ ਕਿਹੜੀ ਆਪਣੇ ਥਾਣੇ ਚ ਆ ਆਣਾ ਨਹੀਂ ਅਸੀਂ ਦਾਖ ਦਾਗਦੇ ਚਾਹਣਾ ਸਰ ਜੀ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂ ਜੀ ਹਾਂ ਜੀ ਕਰਦੇ ਨਹੀਂ ਕੀ ਹਾਂ ਚਾਲਾ ਹਾਂ ਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜੀ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰ ਹੀ ਆ ਜੀ ਠੀਕ ਹੈ ਗਾਲ ਹੋ ਸਕਦੀ ਹੈ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਾਉਣ ਗਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਹੈ ਜੀ ਕੀ ਕਿੱਥੋਂ ਬੋਲਦੇ ਹੋ ਸਰ ਦਾਖਲ ਨੇ ਆ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਔਰ ਕੀ ਦੀਆ ਐ ਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕ ਔਰ ਹਾਂ ਅਮਰੀਕ ਔਰ ਅਮਰੀਕ ਔਰ ਠੀਕ ਐ ਹੁਣ ਪਤਾ ਨਾ ਉਹਦੇ ਨਾਲ ਕੀ ਟ੍ਰੈਜੇਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾਵੇ ਕਿੱਥੇ ਐ ਕਿਹੜੀ ਆਪਣੇ ਥਾਣੇ ਚ ਆਣਾ ਨਹੀਂ ਅਸੀਂ ਦਾਖਾੜਦੇ ਸੋਣਾ ਜੀ ਸਰ ਜੀ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂਜੀ ਹਾਂਜੀ ਕਰਦੇ ਨੇ ਕੀ ਹਾਲ ਚਾਲ ਆ ਹਾਂਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜਿਸ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਹੈ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਾਉਣ ਗਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਆ ਜੀ ਕੀ ਕਿੱਧਰ ਬੋਲਦੇ ਹੋ ਸਰ ਦਾ ਅੱਜ ਦਿਨਿਆ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਔਰ ਕੀ ਦੀਆ ਐ ਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾਂ ਕੀ ਆ ਬੇਟੀ ਦਾ ਅਮਰੀਕਾ ਔਰ ਹਾਂ ਅਮਰੀਕਾ ਔਰ ਅਮਰੀਕਾ ਔਰ ਠੀਕ ਐ ਹੁਣ ਪਤਾ ਪਾ ਉਹਦੇ ਨਾਲ ਕੀ ਟਰੈਜਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾ ਮੈਂ ਕਿੱਥੇ ਆ ਕਿਹੜੀ ਆਪਣੇ ਥਾਣੇ ਚ ਆ ਖਾਣਾ ਨਹੀਂ ਅਸੀਂ ਦਾਗ ਦਾਗ ਦੇ ਸੋਨਾ ਚਾਰਜ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂਜੀ ਹਾਂਜੀ ਕਰਦੇ ਨੇ ਕੀ ਹਾਲ ਚਾਲ ਆ ਹਾਂਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹਲੋ ਜਿਸ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਾਉਣੀ ਆ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਆ ਜੀ ਕੀ ਲੱਖਾ ਬੋਲਦੇ ਹੋ ਸਰ ਦਾ ਅੱਜ ਦਿਨ ਆ ਦੱਸਾਂਗੇ ਤੁਹਾਨੂੰ ਦੱਸਣ ਲਈ ਕਾਲ ਕੀਤੀ ਆ ਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕਾ ਹਾਂ ਅਮਰੀਕਾ